PRTC ਪਨਬਸ ਅਤੇ ਰੋਡਵੇਜ਼ ਦੇ ਕੱਚੇ ਕਰਮਚਾਰੀਆਂ ਦੀ ਹੜਤਾਲ ਪਹੁੰਚੀ ਅੱਜ ਤੀਸਰੇ ਦਿਨ ਦੇ ਵਿੱਚ। ਅਣਮਿੱਥੇ ਸਮੇਂ ਦੇ ਲਈ ਕੀਤੀ ਗਈ ਇਹਨਾਂ ਵੱਲੋਂ ਹੜਤਾਲ ਅਤੇ ਫ੍ਰੀ ਸਫ਼ਰ ਕਰਨ ਵਾਲੀਆਂ ਔਰਤਾਂ ਨੂੰ ਕਾਫੀ ਆ ਰਹੀ ਹੈ ਸਮੱਸਿਆ। ਦੱਸ ਦਈਏ ਕਿ ਜਿੱਥੇ ਆਪਣੀਆਂ ਮੰਗਾਂ ਨੂੰ ਲੈ ਕੇ PRTC ਪਨਬਸ ਅਤੇ ਰੋਡਵੇਜ਼ ਦੇ ਕੱਚੇ ਕਰਮਚਾਰੀਆਂ ਵੱਲੋਂ ਜਿਹੜੀ ਹੜਤਾਲ ਕੀਤੀ ਹੋਈ ਹੈ, ਉਹ ਇਸ ਹ- ਆਪਣਾ ਹੜਤਾਲ ਕਰਨ ਤੋਂ ਬਾਅਦ ਧਰਨੇ ਪ੍ਰਦਰਸ਼ਨ ਕਰ ਰਹੇ ਹਨ ਅਤੇ ਅੱਜ ਬਠਿੰਡਾ ਦੇ ਅੰਦਰ ਆਗੂਆਂ ਨੇ ਬੋਲਦਿਆਂ ਕਿਹਾ ਕਿ ਉਹਨਾਂ ਦੀ ਇਹ ਹੜਤਾਲ ਅਣਮਿੱਥੇ ਸਮੇਂ ਦੇ ਲਈ ਹੈ। ਜਿੰਨਾ ਚਿਰ ਸਰਕਾਰ ਉਹਨਾਂ ਦੀਆਂ ਮੰਗਾਂ ਨਹੀਂ ਮੰਨਦੀ ਤੇ ਉਹਨਾਂ ਨੂੰ ਲਿਖਤੀ ਰੂਪ ਦੇ ਵਿੱਚ ਨਹੀਂ ਦਿੰਦੀ, ਇਹ ਹੜਤਾਲ ਉਹਨਾਂ ਦੀ ਲਗਾਤਾਰ ਜਾਰੀ ਰਹੇਗੀ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਕਹਿੰਦੇ ਨੇ ਆਗੂ।
ਪੰਜਾਬ ਸਰਕਾਰ ਮੁਰਦਾਬਾਦ! ਪੰਤਾ ਗੱਪੀ ਮੁਰਦਾਬਾਦ! ਪੰਤਾ ਗੱਪੀ ਮੁਰਦਾਬਾਦ! ਸਾਡਾ ਇੱਕ, ਸਾਡਾ ਇੱਕ। ਪੀਆਰਟੀਸੀ ਦਾ ਘਟੀਆ ਚੇਅਰਮੈਨ ਮੁਰਦਾਬਾਦ! ਪੀਆਰਟੀਸੀ ਦਾ ਘਟੀਆ ਚੇਅਰਮੈਨ ਮੁਰਦਾਬਾਦ! ਸਾਡਾ ਇੱਕ। ਪੀਆਰਟੀਸੀ ਘਟੀਆ ਮੈਨੇਜਮੈਂਟ, ਪੀਆਰਟੀਸੀ ਘਟੀਆ ਮੈਨੇਜਮੈਂਟ, ਸਾਡਾ ਇੱਕ। ਪੀਆਰਟੀਸੀ ਘਟੀਆ ਮੈਨੇਜਮੈਂਟ। ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ, ਲਾਲਜੀਤ ਸਿੰਘ ਭੁੱਲਰ। ਪੀਆਰਟੀਸੀ ਘਟੀਆ ਮੈਨੇਜਮੈਂਟ, PRTC MD, PRTC MD, ਸਾਡਾ ਇੱਕ, ਸਾਡਾ ਇੱਕ।
ਹਾਂਜੀ, ਕੀ ਨਾਮ ਹੈ ਤੁਹਾਡਾ?
ਪੰਜਾਬ ਰੋਡਵੇਜ਼ ਪਨਬਸ PRTC contract worker union Bathinda ਤੋਂ ਮੈਂ ਸਰਬਜੀਤ ਸਿੰਘ ਭੁੱਲਰ ਚੇਅਰਮੈਨ ਹਾਂ ਜੀ।
ਕੀ ਬਣਿਆ ਹੁਣ ਤੱਕ ਤੁਹਾਡਾ? ਕੱਲ ਤੁਸੀਂ ਜਾਣਾ ਸੀਗਾ ਪੰਦਰਾਂ ਅਗਸਤ ਨੂੰ ਲੈ ਕੇ, ਮੁੱਖ ਮੰਤਰੀ ਦਾ ਘਿਰਾਓ ਕਰਨਾ ਸੀ, ਅਤੇ ਕਿੱਥੇ ਦੀ ਗੱਲ ਖੜੀ ਆ
ਬਿਲਕੁਲ ਜੀ, ਅਸੀਂ ਪਹਿਲਾਂ ਤਾਂ ਤੁਹਾਨੂੰ ਕਲੀਅਰ ਕਰ ਦਈਏ ਕਿ ਅਸੀਂ ਪਹਿਲਾਂ ਹੀ ਸਰਕਾਰ ਨੂੰ ਅਲਟੀਮੇਟਮ ਦੇ ਚੁੱਕੇ ਸੀ ਕਿ ਕਾਫੀ ਲੰਮੇ ਸਮੇਂ ਤੋਂ ਸਾਨੂੰ ਵਾਰ-ਵਾਰ ਲਾਰੇ ਲੱਪੇ ਲਾ ਕੇ ਜਦ ਕੋਈ ਮੀਟਿੰਗ ਦਾ ਨਾਂ ਆਉਂਦਾ, ਉਸ ਤੋਂ ਬਾਅਦ ਸੰਬੰਧਿਤ ਕਮੇਟੀ ਬਣਾ ਦਿੱਤੀ ਜਾਂਦੀ ਹੈ, ਬੋਲ ਦਿੱਤਾ ਜਾਂਦਾ ਕਿ ਕਮੇਟੀ ਗਠਿਤ ਕਰਤੀ, ਪਰ ਉਸ ਤੋਂ ਬਾਅਦ ਉਹਨੂੰ ਕੋਈ ਅਮਲੀ ਜਾਮਾ ਨਹੀਂ ਪਹਿਨਾਇਆ ਜਾਂਦਾ, ਉਸ ਮੰਗਾਂ ਨੂੰ ਤੇ ਅਣਗੌਲਿਆ ਕਰ ਦਿੱਤਾ ਜਾਂਦਾ। ਸੋ ਸਾਰਾ ਕੁਝ ਦੇਖਦੇ ਹੋਏ ਅਸੀਂ ਰੱਖੜੀ ਦਾ ਤਿਉਹਾਰ ਵੀ ਲੰਘਾਇਆ। ਉਸ ਤੋਂ ਬਾਅਦ ਪੰਦਰਾਂ ਅਗਸਤ ਨੂੰ ਸਾਨੂੰ ਦਿਨ ਚੁਣਨਾ ਪਿਆ, ਕਿਉਂਕਿ ਇਹ ਆਜ਼ਾਦੀ ਦਿਵਸ ਦੇ ਜੋ ਨਾਅਰੇ ਲਾਉਂਦੀ ਹੈ ਕਿ ਸਾਡਾ ਦੇਸ਼ ਆਜ਼ਾਦ ਆ, ਸਾਡਾ ਦੇਸ਼ ਆਜ਼ਾਦ ਆ, ਪਰ ਇਸ ਆਜ਼ਾਦ ਦੇਸ਼ ਦੇ ਇਹ ਗੁਲਾਮ ਲੋਕ ਨੇ। ਅਸੀਂ ਇਹਨਾਂ ਨੂੰ ਕੱਲ ਦਿਖਾਇਆ, ਅਸੀਂ ਕੱਲ ਜਾਣਾ ਸੀ, ਇਹਨਾਂ ਨੂੰ ਕਾਲੀਆਂ ਝੰਡੀਆਂ ਲੈ ਕੇ ਸਵਾਲ ਜਵਾਬ ਕਰਨੇ ਸੀ, ਪਰ ਉੱਥੋਂ ਦੇ ਜੋ ਸੰਬੰਧਿਤ ਉੱਚ ਅਧਿਕਾਰੀ ਸੀ, ਡੀਸੀ ਸਾਹਿਬ ਵਗੈਰਾ ਸੀ, ਉਹਨਾਂ ਨੇ ਸਾਨੂੰ ਲਿਖਤੀ ਰੂਪ ਦੇ ਵਿੱਚ ਜੋ ਮੀਟਿੰਗਾਂ ਦਵਾਈਆਂ, ਉਹ ਕੱਲ ਇੱਕ ਤਾਂ ਸ਼ਾਮ ਨੂੰ ਮੀਟਿੰਗ ਦਵਾਈ ਸੀ ਕਿ ਚੀਫ ਸੈਕਟਰੀ ਸਾਹਿਬ ਪੰਜਾਬ ਤੇ ਬਾਕੀ ਟਰਾਂਸਪੋਰਟ ਮੰਤਰੀ ਜੀ ਆਉਣਗੇ ਤੇ ਤੁਹਾਡੇ ਨਾਲ ਮੀਟਿੰਗ ਕਰਨਗੇ ਤੇ ਕਿਰਪਾ ਕਰਕੇ ਵੀ ਤੁਸੀਂ ਜੋ ਕਾਲੀਆਂ ਝੰਡੀਆਂ ਵਾਲਾ ਪ੍ਰੋਗਰਾਮ ਹੈ ਉਹ ਨਾ ਕਰਿਓ। ਫਿਰ ਜਥੇਬੰਦੀ ਨੇ ਫੈਸਲਾ ਲੈਂਦੇ ਹੋਏ ਯੂ ਟਰਨ ਲਿਆ ਤੇ ਫਿਰ ਅਸੀਂ ਉਹ ਪ੍ਰੋਗਰਾਮ ਪੋਸਟਪੋਨ ਕਰਕੇ ਹੜਤਾਲ ਉਸੇ ਤਰ੍ਹਾਂ ਹੀ ਨਿਰੰਤਰ ਅਸੀਂ ਜਾਰੀ ਰੱਖੀ। ਸਮੂਹ ਪੰਜਾਬ ਦੇ ਜਿੰਨੇ ਵੀ ਪੰਜਾਬ ਰੋਡਵੇਜ਼ ਪੀਆਰਟੀਸੀ ਦੇ ਡਿਪੂ ਆ, ਉਹ ਲਗਾਤਾਰ ਬੰਦ ਕਰਕੇ ਹੜਤਾਲ ਤੇ ਬਰਕਰਾਰ ਹੈ ਜੀ।
ਕਿੰਨੇ ਦਿਨ ਹੋ ਗਏ ਨੇ ਤੇ ਅੱਗੇ ਕਿਸ ਤਰ੍ਹਾਂ ਰਹੇਗਾ?
ਅੱਜ ਲਗਾਤਾਰ ਤੀਜੇ ਦਿਨ ਦੇ ਵਿੱਚ ਹੜਤਾਲ ਚਲੀ ਗਈ ਆ ਤੇ ਬਾਕੀ ਜੋ ਅਸੀਂ ਹੜਤਾਲ ਆ, ਇਹ ਅਣਮਿੱਥੇ ਸਮੇਂ ਲਈ ਰੱਖੀ ਹੋਈ ਆ। ਕਾਰਨ ਇਹ ਆ ਕਿ ਸਰਕਾਰ ਜਦੋਂ ਵੀ ਮੰਗ ਮੰਨਦੀ ਆ, ਉਸ ਤੋਂ ਬਾਅਦ ਕਹਿੰਦੀ ਹੈ ਜੀ ਕਮੇਟੀ ਬਣ ਗਈ, ਤੁਹਾਡੀਆਂ ਮੰਗਾਂ ਦੇ ਹੱਲ ਨਿਕਲ ਆਉਣਗੇ। ਸਾਢੇ ਤਿੰਨ ਸਾਲ ਬੀਤ ਜਾਣ ਦੇ ਬਾਵਜੂਦ ਵੀ ਇੱਕ ਪੈਸਾ ਵੀ ਕਿਸੇ ਵਰਕਰ ਦਾ ਨਹੀਂ ਵਿਚਾਰਿਆ ਗਿਆ, ਨਾ ਹੀ ਕੋਈ ਕੋਈ ਇਸ ਅਦਾਰੇ ਨੂੰ ਬਚਾਉਣ ਦੇ ਲਈ ਨਵੀਂ ਬੱਸ ਪਾਉਣ ਵੱਲ ਗਏ ਆ। ਦਿਨ ਪਰ ਦਿਨ ਨਿੱਜੀਕਰਨ ਕਰਨ ਨੂੰ ਸਰਕਾਰ ਜਾ ਰਹੀ ਆ, ਅਦਾਰੇ ਨੂੰ ਖਤਮ ਕਰਨ ਵਾਲੇ ਪਾਸੇ ਨੂੰ ਲੈ ਕੇ ਜਾ ਰਹੀ ਆ। ਸੋ ਉਹਦਾ ਅਸੀਂ ਵਿਰੋਧ ਕਰਦੇ ਆ ਰਹੇ ਹਾਂ।
ਹਾਂਜੀ ਬਾਈ ਜੀ, ਕੀ ਨਾਮ ਆ ਤੁਹਾਡਾ ਤੇ ਕਿੰਨੇ ਦਿਨ ਹੋ ਗਏ ਧਰਨੇ ਤੇ ਬੈਠੇ ਨੂੰ?
ਮੇਰਾ ਨਾਮ ਹੈ ਜੀ ਹਰਵੰਸ ਸਿੰਘ ਭੋਲਾ, P R T C worker union ਆਜ਼ਾਦ ਸੂਬਾ ਕਾਰਜਕਾਰੀ ਪ੍ਰਧਾਨ। ਅੱਜ ਅਸੀਂ ਬਠਿੰਡਾ ਡਿਪੂ ਦੇ ਵਿੱਚ ਹਾਂ ਜੀ। ਪੂਰੇ ਪੰਜਾਬ ਦੇ ਵਿੱਚ ਜਿਹੜੀ ਸਾਡੀ ਹੜਤਾਲ ਹੈ, ਅੱਜ ਤੀਜੇ ਦਿਨ ਦੇ ਵਿੱਚ ਦਾਖਲ ਹੋ ਗਈ, ਪਰ ਸਰਕਾਰ ਹੈ ਜਿਹੜੀ ਟਾਲ ਮਟੋਲ ਦੀ ਨੀਤੀ ਅਪਣਾ ਰਹੀ ਹੈ ਜੀ। ਮੰਗਾਂ ਮੰਨਣ ਦਾ ਨਾਮ ਲੈ ਰਹੀ ਹੈ, ਪਰ ਲਿਖਤੀ ਰੂਪ ਦੇ ਵਿੱਚ ਆਰਡਰ ਦੇਣ ਨੂੰ ਤਿਆਰ ਨਹੀਂ। ਇਹ ਲਗਾਤਾਰ ਜਿਹੜੀ ਸਰਕਾਰ ਹੈ ਜੀ ਤੇ ਸਾਡੀ ਪੀਆਰਟੀਸੀ ਦੀ ਮੈਨੇਜਮੈਂਟ ਘੱਟੋ ਘੱਟ ਤਿੰਨ ਸਾਲ ਤੋਂ ਸਾਨੂੰ ਜਿਹੜਾ ਇਹ ਲਗਾਤਾਰ ਲਾਰੇ ਲਾਉਂਦੀ ਆ ਰਹੀ ਹੈ। ਮੰਗਾਂ ਸਾਡੀ ਕੋਈ ਸਹਿਮਤੀ ਬਣ ਜਾਂਦੀ ਹੈ। ਮੁੱਖ ਮੰਤਰੀ ਸਾਹਿਬ ਨਾਲ ਵੀ ਸਾਡੀ ਮੀਟਿੰਗ ਹੋਈ, ਟਰਾਂਸਪੋਰਟ ਮੰਤਰੀ ਨਾਲ ਕਾਫੀ ਮੀਟਿੰਗਾਂ ਹੋ ਗਈਆਂ, ਪਰ ਉਹ ਮੰਗਾਂ ਸਾਡੇ ਤੇ ਸਹਿਮਤੀ ਬਣਾ ਕੇ ਮੁੜ ਕੇ ਲਾਗੂ ਨਹੀਂ ਕਰਦੇ, ਫਿਰ ਮੁੱਕਰ ਜਾਂਦੇ ਆ ਜੀ। ਇਸੇ ਤਰ੍ਹਾਂ ਹੀ ਹੁਣ ਅੱਜ ਜਿਹੜੀ ਹੜਤਾਲ ਹੈ ਸਾਡੀ ਤੀਸਰੇ ਦਿਨ ਦੇ ਵਿੱਚ ਦਾਖਲ ਹੈ, ਪਰ ਜਿਹੜੀ ਮੈਨੇਜਮੈਂਟ ਤੇ ਸਰਕਾਰ ਹੈ ਉਹ ਟਾਲ ਮਟੋਲ ਕਰ ਰਹੀ ਹੈ ਜੀ। ਦੋ ਤਿੰਨ ਮੰਗਾਂ ਤੇ ਸਹਿਮਤੀ ਕਰ ਰਹੀ ਸੀ, ਪਰ ਲਿਖ ਕੇ ਦੇਣ ਨੂੰ ਤਿਆਰ ਨਹੀਂ ਜੀ। ਅ- ਅਸੀਂ ਜਿੰਨਾ ਚਿਰ ਇਹ ਸਾਨੂੰ ਲਿਖਤੀ ਰੂਪ ਦੇ ਵਿੱਚ ਨਹੀਂ ਦਿੰਦੇ ਜੀ, ਪਰ ਸਾਡਾ ਸੰਘਰਸ਼ ਹੈ ਜਿਹੜਾ ਜੀ ਅਣਮਿੱਥੇ ਸਮੇਂ ਦਾ, ਇਹ ਜਾਰੀ ਰਹੂਗਾ ਜੀ।
ਕੱਲ ਪੰਦਰਾਂ ਅਗਸਤ ਦੀ ਦੇ ਮੌਕੇ ਦੇ ਉੱਤੇ ਤੁਸੀਂ ਅਹ, ਫਰੀਦਕੋਟ ਜਾਣਾ ਸੀ ਯਾਰ, ਤੇ ਉੱਥੇ ਕੀ ਤੁਹਾਡੀ ਹੋਈ ਕਿਸੇ ਨਾਲ ਗੱਲਬਾਤ?
ਦੇਖੋ ਜੀ, ਅਸੀਂ ਉੱਥੋਂ ਦੇ ਪ੍ਰਸ਼ਾਸਨ ਹੈ, ਜਿਵੇਂ ਫਰੀਦਕੋਟ ਹੋ ਗਿਆ, ਉੱਥੇ ਜਾਣਾ ਸੀ, ਮਾਨਸਾ ਜਾਣਾ ਸੀ, ਜਿੱਥੇ ਜਿੱਥੇ ਵੀ ਅਸੀਂ ਜਾਣਾ ਸੀ, ਉੱਥੋਂ ਦੇ ਸੰਬੰਧਿਤ ਡੀਸੀ ਜੀ ਨੇ ਸਾਨੂੰ ਮੀਟਿੰਗ ਲੈ ਕੇ ਦਿੱਤੀ ਜੀ। ਕਹਿੰਦੇ ਮੁੱਖ ਮੰਤਰੀ ਸਾਹਿਬ ਨਾਲ ਵੀ ਮੀਟਿੰਗ ਕਰਾਵਾਂਗੇ ਤੁਹਾਡੀ। ਕੱਲ ਦੀ ਮੀਟਿੰਗ ਹੈ ਜਿਹੜੀ ਸਾਡੀ ਪ੍ਰਮੁੱਖ ਸਕੱਤਰ ਨਾਲ ਹੋਈ, ਉਹਨਾਂ ਨੇ ਮੀਟਿੰਗ ਦੇ ਭਰੋਸੇ ਤੇ ਜਿਹੜਾ ਅਸੀਂ ਇਹ ਪੋਸਟਪੋਨ ਕਰਤਾ ਪ੍ਰੋਗਰਾਮ ਜੀ। ਨਹੀਂ ਅਸੀਂ ਮਾਨਸਾ ਵੀ ਜਾਣਾ ਸੀ, ਫਰੀਦਕੋਟ ਵੀ ਜਾਣਾ ਸੀ। ਅਸੀਂ ਸਰਕਾਰ ਤੋਂ ਜਿਹੜੇ ਜਵਾਬ ਮੰਗਣੇ ਸੀਗੇ ਜੀ, ਜਿਹੜੇ ਇਹਨਾਂ ਨੇ ਕਿਹਾ ਸੀ ਨਾ ਵੀ ਸਾਡਾ ਹਰਾ ਪੈਨ ਚੱਲੂਗਾ ਤਾਂ ਕੱਚੇ ਮੁਲਾਜ਼ਮ ਪੱਕੇ ਕਰਾਂਗੇ, ਅਸੀਂ ਪੰਦਰਾਂ ਅਗਸਤ ਤੇ ਜਾਣਾ ਸੀ, ਪਰ ਇਹਨਾਂ ਦੇ ਮੀਟਿੰਗ ਦੇ ਭਰੋਸੇ ਤੇ ਅਸੀਂ ਫੇਰ ਵੀ ਮੀਟਿੰਗ ਤੇ ਗਏ, ਪਰ ਉੱਥੇ ਮੰਨ ਫੇਰ ਵੀ ਨਹੀਂ ਰਹੇ ਜੀ।
ਤੇ ਉਹ ਅਗਲਾ ਸੰਘਰਸ਼ ਕਿਸ ਤਰ੍ਹਾਂ ਰਹੇਗਾ?
ਅਗਲਾ ਸਾਡਾ ਜੀ ਅਣਮਿੱਥੇ ਸਮੇਂ ਦਾ ਸੰਘਰਸ਼ ਹੈ। ਸਾਡੀ ਪੱਚੀ ਗਿਆਰਾਂ ਜਥੇਬੰਦੀ ਦਾ ਨੇ ਇਹ ਸੰਘਰਸ਼ ਲਿਖਿਆ ਸੀ। ਆਜ਼ਾਦ ਜਥੇਬੰਦੀ ਇਹਨਾਂ ਦੇ ਪੂਰੇ ਪੰਜਾਬ ਦੇ ਵਿੱਚ ਨਾਲ ਖੜੀ ਹੈ ਜੀ। ਅਣਮਿੱਥੇ ਸਮੇਂ ਦਾ ਧਰਨਾ ਹੈ, ਇਹ ਸਾਡਾ ਚੱਲੂਗਾ ਰੈਗੂਲਰ ਜੀ, ਜਿੰਨਾ ਚਿਰ ਇਹ ਸਾਨੂੰ ਮੰਗਾਂ ਲਿਖ ਕੇ ਨਹੀਂ ਦਿੰਦੇ।